ਭਾਰਤ ਸਰਕਾਰ ਦੁਆਰਾ ਚਲਾਈ ਹੋਈ ਮੁਹਿੰਮ ਇੱਕ ਪੌਦਾ ਆਪਣੀ ਮਾਂ ਦੇ ਨਾਂ ਤੇ ਨੂੰ ਵਿਦੇਸ਼ਾਂ ਵਿੱਚ ਭਰਵਾਂ ਹੁੰਗਾਰਾ ਮਿਲ ਰਿਹਾ ਵਾ। ਜਿੱਥੇ ਜਿੱਥੇ ਇੱਕ ਪੇੜ ਆਪਣੀ ਮਾਂ ਕੇ ਨਾਮ ਮੁਹਿੰਮ ਦੇ ਤਹਿਤ ਪੂਰੇ ਦੇਸ਼ ਵਿੱਚ ਦੇਸ਼ ਵਾਸੀਆਂ ਵੱਲੋਂ ਪੌਦੇ ਲਾ ਕੇ ਇਸ ਮੁਹਿੰਮ ਨੂੰ ਭਰਵਾਂ ਹੁੰਗਾਰਾ ਦਿੱਤਾ ਜਾ ਰਿਹਾ ਵਾ, ਉੱਥੇ ਹੀ ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਮੋਦੀ ਦੇ ਹੁਕਮਾਂ ਤਹਿਤ ਵਿਦੇਸ਼ਾਂ ਵਿੱਚ ਭਾਰਤੀ ਦੂਤਾਵਾਸ ਵੱਲੋਂ ਵੀ ਇਸ ਮੁਹਿੰਮ ਦੇ ਤਹਿਤ ਵੱਖ-ਵੱਖ ਹਿੱਸਿਆਂ ਵਿੱਚ ਥਾਂ-ਥਾਂ ਤੇ ਜਾ ਕੇ ਪੇੜ ਲਾਉਣ ਦੀ ਕੰਮ ਕੀਤੇ ਜਾ ਰਹੇ ਨੇ। ਸਾਨੂੰ ਸਰੀਰਕ ਤੌਰ ਤੇ ਸੁਰੱਖਿਅਤ ਰੱਖਣ ਲਈ ਠੰਡੀਆਂ ਹਵਾਵਾਂ ਦੇਣਗੇ। ਆਓ ਚੱਲਦੇ ਹਾਂ ਇਟਲੀ ਤੇ ਵੇਖਦੇ ਹਾਂ ਇਸ ਪ੍ਰੋਗਰਾਮ ਦੀਆਂ ਝਲਕੀਆਂ।
ਭਾਰਤ ਸਰਕਾਰ ਦੁਆਰਾ ਇੱਕ ਮੁਹਿੰਮ ਸ਼ੁਰੂ ਕੀਤੀ ਗਈ ਹੈ। ਇਸ ਮੁਹਿੰਮ ਦਾ ਨਾਂ ਹੈ ਇੱਕ ਪੌਦਾ ਮਾਂ ਦੇ ਨਾਂ। ਇਸ ਨੂੰ ਵਿਦੇਸ਼ਾਂ ਦੇ ਵਿੱਚ ਭਰਵਾਂ ਹੁੰਗਾਰਾ ਮਿਲ ਰਿਹਾ ਹੈ। ਇਟਲੀ ਦੀ ਰਾਜਧਾਨੀ ਰੋਮ ਦੇ ਵਿੱਚ ਭਾਰਤੀ ਦੂਤਾਵਾਸ ਦੇ ਡਿਪਟੀ ਚੀਫ ਅਮਰਾ ਰਾਮ ਗੁੱਜਰ ਨੇ ਇੰਡੀਅਨ ਇਟਾਲੀਅਨ ਵੈਲਫੇਅਰ ਐਸੋਸੀਏਸ਼ਨ ਦੇ ਸਹਿਯੋਗ ਦੇ ਨਾਲ ਪੰਜਾਹ ਫਲਦਾਰ ਬੂਟੇ ਲਾ ਕੇ ਭਾਰਤ ਸਰਕਾਰ ਦੁਆਰਾ ਸ਼ੁਰੂ ਕੀਤੀ ਗਈ ਇਸ ਮੁਹਿੰਮ ਦੀ ਇਟਲੀ ਦੇ ਸ਼ਹਿਰ ਲਵੀਨੀਓ ਤੋਂ ਸ਼ੁਰੂਆਤ ਕਰ ਦਿੱਤੀ ਹੈ। ਇਸ ਮੌਕੇ ਲੋਕਾਂ ਨੇ ਉਤਸ਼ਾਹ ਦੇ ਨਾਲ ਇਹ ਬੂਟੇ ਲਗਾਉਣ ਦੇ ਵਿੱਚ ਆਪਣਾ ਯੋਗਦਾਨ ਪਾਇਆ ਹੈ।
ਇਸ ਦਾ ਜਿਹੜਾ ਇਹ ਪ੍ਰੋਗਰਾਮ ਇੱਥੇ ਕੀਤਾ ਗਿਆ, ਭਾਰਤੀ ਐਮਬੈਸੀ ਔਰ ਆਪਣੇ ਡੀਸੀਐਮ ਸਾਹਿਬ ਦੇ ਨਾਲ ਰਲ ਕੇ Indo Italian Culture and Welfare Association ਵੱਲੋਂ ਪੌਦਾ ਰੋਪਣ ਕੀਤਾ ਗਿਆ, ਜਿਹੜਾ ਆਪਣੇ ਨਰਿੰਦਰ ਮੋਦੀ ਜੀ ਨੇ ਏਕ ਪੌਦਾ ਮਾਂ ਕੇ ਨਾਮ, ਯਾਨੀ ਇਹਦੇ ਨਾਲ ਆ ਜਿਹੜਾ ਇੰਨਾ ਟੈਂਪਰੇਚਰ ਵੱਧ ਰਿਹਾ, ਉਹ ਸਾਰੀਆਂ ਚੀਜ਼ਾਂ ਨੂੰ ਮੱਦੇਨਜ਼ਰ ਰੱਖਦੇ ਹੋਏ ਇੱਕ ਬਹੁਤ ਬੜਾ ਅਭਿਆਨ ਪੂਰੇ ਵਰਲਡ ਦੇ ਵਿੱਚ ਚਲਾਇਆ ਗਿਆ। ਔਰ ਸਾਨੂੰ ਬਹੁਤ ਖੁਸ਼ੀ ਹੈ ਵੀ ਸਾਨੂੰ ਸਨਾਤਨ ਧਰਮ ਮੰਦਿਰ ਨੇ ਇਹ ਪੌਦੇ ਲਗਾਉਣ ਵਾਸਤੇ ਆਪਣਾ ਸਾਰਾ ਜਗ੍ਹਾ ਦਾ ਸਾਨੂੰ ਸਹਿਯੋਗ ਦਿੱਤਾ ਹੈ। ਔਰ ਸਾਨੂੰ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਔਰ ਸਾਨੂੰ ਬਹੁਤ ਬਹੁਤ ਮੁਬਾਰਕਾਂ ਇਸ ਅਭਿਆਨ ਵਾਸਤੇ ਸਾਰਿਆਂ ਨੂੰ ਹੀ।
आज जो मुहिम ये चलाई गई है आ, भारत सरकार की तरफ से और अम, अपने एम्बेसी की ओर से यहाँ पे एक बहुत अ, बढ़िया प्रोग्राम ऑर्गेनाइज किया गया अ, पौधारोपण का, जिसमें हमने पचास से साठ पेड़ लगाए। आज का ये जो था अ, छोटा शुरुआत थी, तो उसके बाद हम इसको आगे जारी रखेंगे और उम्मीद करते हैं कि बच्चों को इनसे ज़्यादा, क्योंकि हमें एक मैसेज जो वर्ल्ड को या अम, अपनी जनरेशन को छोड़ना है, वो ये है कि आ, आगे आने वाली जनरेशन को एक अच्छा एनवायरनमेंट मिले।
Live Punjabi TV ਹੁਣ ਭਾਰਤ ਵਿੱਚ Jio T V, Jio Fiber ਤੇ Tata Play ਤੇ ਵੀ ਦੇਖਿਆ ਜਾ ਸਕਦਾ ਹੈ। ਵਰਲਡ ਵਾਈਡ ਤੁਸੀਂ ਸਾਨੂੰ Amazon Fire T V, Daily Hunt ਤੇ eBaba ਤੇ ਦੇਖ ਸਕਦੇ ਹੋ। U S A, Canada, Australia, New Zealand ਤੇ ਯੂਰਪ ਦੇ ਹਰ ਵੱਡੇ I P T V platform ਤੇ ਦੇਖ ਸਕਦੇ ਹੋ।
ਰੌਲੇ ਰੱਪੇ ਤੋਂ ਦੂਰ ਤੇ ਮੁੱਦੇ ਦੇ ਨੇੜੇ, Live Punjabi TV.